ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਸੱਤਵਾਂ, ਨਿਰਦੇਸ਼ ਅੰਕ ਜਿਮਾਇਤੀ, ਅਭਿਆਸ ਨੰਬਰ ਸੱਤ ਪੁਆਇੰਟ ਦੋ ਤੇ ਇਹਦੇ ਅਗਲੇ ਦੋ ਸਵਾਲ ਛੇਵਾਂ ਸੱਤਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਦਸਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਉੱਥੇ ਤੁਹਾਨੂੰ ਮਿਲੇਗੀ tenth English M C B, tenth English literature, tenth grammar, tenth science, tenth math notes. ਇਹੀ ਕਿਤਾਬ ਇੰਗਲਿਸ਼ ਮੀਡੀਅਮ ਵਿੱਚ ਵੀ ਹੈਗੀ ਹੈ, tenth ਮੈਥ। ਫਿਰ ਇੱਕ ਹੈਗੀ ਮੈਥ ਕਨਸੈਪਟਸ, ਇੱਕ ਹੈਗੀ ਗਣਿਤ ਦੇ ਸਿਧਾਂਤ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਇੱਕ ਬੱਚਾ ਤੁਹਾਡੀ ਜਨਰਲ ਨੌਲੇਜ ਨੂੰ ਇੰਪਰੂਵ ਕਰਨ ਲਈ ਪਲੇਲਿਸਟ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਸਬਜੈਕਟਸ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਐਕਸਪਲੇਨ ਕੀਤਾ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਸੋ ਦੇਖੀਏ ਬੱਚੇ ਹੁਣ ਅਗਲੇ ਸਵਾਲ। ਸੋ ਛੇਵਾਂ ਸਵਾਲ ਹੈ, ਕਹਿੰਦੇ ਜੇਕਰ ਬਿੰਦੂ ਇੱਕ ਦੋ, ਚਾਰ ਵਾਈ, ਐਕਸ ਛੇ ਅਤੇ ਤਿੰਨ ਪੰਜ ਇਸੇ ਕ੍ਰਮ ਵਿੱਚ ਲੈਣ ਤੇ ਇੱਕ ਸਮਾਂਤਰ ਚਤੁਰਭੁਜ ਦੇ ਸ਼ਿਖਰ ਹੋਣ ਤਾਂ x ਜਿਹੜਾ ਇੱਥੇ ਦਿੱਤਾ ਹੋਇਆ ਵਾਲਾ ਅਤੇ y ਜੋ ਇੱਥੇ ਹੈਗਾ, ਇਹਦਾ ਪਤਾ ਕਰੋ। ਹੁਣ ਬੱਚਿਓ, ਇਹਨਾਂ ਨੇ ਕਿਹਾ ਕਿ ਸਮਾਂਤਰ ਚਤੁਰਭੁਜ, ਸਮਾਂਤਰ ਚਤੁਰਭੁਜ ਬਾਰੇ ਜਾਂ ਚਤੁਰਭੁਜਾਂ ਬਾਰੇ ਅਸੀਂ ਅੱਠਵੀਂ ਜਮਾਤ ਵਿੱਚ ਬੜੇ ਵਿਸਥਾਰ ਨਾਲ ਪੜ੍ਹਿਆ ਹੈਗਾ। ਇਹ ਸਵਾਲ ਤਾਂ ਹੀ ਅਸੀਂ ਹੱਲ ਕਰ ਸਕਾਂਗੇ ਜੇ ਸਾਨੂੰ ਸਮਾਂਤਰ ਚਤੁਰਭੁਜ ਦੇ ਜਿਹੜੇ ਗੁਣ ਹੁੰਦੇ ਨੇ ਉਹ ਪਤਾ ਹੋਣ, ਤੇ ਉਸ ਗੁਣ ਦੀ ਵਰਤੋਂ ਕਰਕੇ ਹੀ ਅਸੀਂ ਇਹ ਸਵਾਲ ਹੱਲ ਕਰਾਂਗੇ। ਸੋ ਗੁਣ ਕਿਹੜਾ ਹੈ? ਦੇਖੋ, ਅਸੀਂ ਜਾਣਦੇ ਹਾਂ ਕਿ ਸਮਾਂਤਰ ਚਤੁਰਭੁਜ ਦੇ ਭੁਜ ਦੇ ਵਿਕਰਣ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਹਨ। ਇਹ ਇੱਕ ਤੱਥ ਹੈਗਾ। ਇਸੇ ਤਰ੍ਹਾਂ ਜਿੱਦਾਂ ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਹਨ, ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ, ਹਨਾ। ਸਨ ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣ ਜਿਹੜੇ ਨੇ ਸੰਪੂਰਕ ਹੁੰਦੇ ਹਨ। ਸੋ ਇੱਦਾਂ ਦੀਆਂ ਜਿਹੜੀਆਂ ਗੁਣ ਹੁੰਦੇ ਨੇ, ਤੱਥ ਹੁੰਦੇ ਨੇ, ਉਹਦੀ ਵਰਤੋਂ ਅਸੀਂ ਕਰਦੇ ਹਾਂ। ਤੇ ਇੱਕ ਬੱਚਿਓ ਤੱਥ ਹੈਗਾ ਕਿ ਸਮਾਂਤਰ ਚਤੁਰਭੁਜ ਦੇ ਦੋਨੋਂ ਵਿਕਰਣ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਹਨ। ਸੋ ਇਸੀ ਗੱਲ ਨੂੰ, ਇਸੀ ਤੱਥ ਦੀ ਵਰਤੋਂ ਕਰਕੇ ਸਵਾਲ ਹੱਲ ਕੀਤਾ ਜਾਏਗਾ। ਸੋ ਅਸੀਂ ਮੰਨ ਲਓ ਕਿ ਸਮਾਂਤਰ ਚਤੁਰਭੁਜ ਦੇ ਸ਼ਿਖਰ ਇਸ ਤਰ੍ਹਾਂ ਹਨ। ਹੁਣ ਨਾਂ ਦੇ ਦਿੰਦੇ ਆਪਾਂ ਇਹਨਾਂ ਕਹਿੰਦੇ ਇਸੀ ਕ੍ਰਮ ਦੇ ਵਿੱਚ, ਇਹਦਾ ਕਿੱਦਾਂ A B C D ਇੱਦਾਂ ਲਿਖਣਾ ਹੈ ਇਸੀ ਕ੍ਰਮ ਦੇ ਵਿੱਚ। ਸੋ ਇਹ ਸ਼ਿਖਰ ਇਸ ਤਰ੍ਹਾਂ ਹਨ, A ਇੱਕ ਦੋ, B ਨਾਂ ਦੇਤਾ ਚਾਰ ਵਾਈ, C ਨਾਂ ਦੇਤਾ X ਛੇ ਅਤੇ D ਦੇਤਾ ਤਿੰਨ ਪੰਜ। ਤੇ ਬੱਚੋ ਚਿੱਤਰ ਜ਼ਰੂਰ ਬਣਾਉਣਾ ਹੈ। ਸੋ ਅਸੀਂ ਇੱਦਾਂ ਇੱਕ ਸਮਾਂਤਰ ਚਤੁਰਭੁਜ ਦਾ ਚਿੱਤਰ ਬਣਾ ਲਿਆ ਤੇ ਕਿਤੇ ਵੀ ਸ਼ੁਰੂ ਕਰਕੇ ਇਸੀ ਕ੍ਰਮ ਵਿੱਚ A, ਫਿਰ B, ਫਿਰ C, ਫਿਰ D, ਮਤਲਬ ਜਿਸ ਦਿਸ਼ਾ ਵਿੱਚ ਗਏ ਹਾਂ ਉਸੇ ਦਿਸ਼ਾ ਵਿੱਚ ਹੀ ਜਾਣਾ ਹੈ। ਇੱਦਾਂ ਨਹੀਂ ਕਰਨਾ ਕਿ ਇੱਥੇ A B ਲਿਖ ਦਿੱਤਾ, ਫਿਰ C ਇੱਥੇ ਲਿਖਤਾ ਤੇ D ਲਿਖ ਦਿੱਤਾ, ਇੱਦਾਂ ਨਹੀਂ। ਜਿੱਧਰੋਂ ਸ਼ੁਰੂ ਕੀਤਾ ਹੈ ਉਸੇ ਦਿਸ਼ਾ ਵਿੱਚ ਹੀ ਜਾਂਦੇ ਹੋਏ ਇਹ ਨਾਂ ਦੇਣੇ ਨੇ। ਜੇ ਇੱਦਾਂ ਨਾਂ ਦੋਗੇ ਫਿਰ ਸਵਾਲ ਠੀਕ ਆਏਗਾ, ਨਹੀਂ ਤੇ ਸਵਾਲ ਗਲਤ ਹੋ ਜਾਏਗਾ।
ਸੋ ਕਿਉਂਕਿ ਇਹ ਸਮਦੁਭਾਜਿਤ ਕਰਦੇ ਨੇ, ਇਹਦਾ ਮਤਲਬ ਹੈਗਾ A O ਬਰਾਬਰ C O, A O ਬਰਾਬਰ C O ਅਤੇ B O ਬਰਾਬਰ D O, B O ਬਰਾਬਰ D O। ਦੂਜੇ ਰੂਪ ਵਿੱਚ ਇਹਦਾ ਕੀ ਮਤਲਬ ਹੈ? A C ਦਾ ਮੱਧ ਬਿੰਦੂ ਬਰਾਬਰ B D ਦਾ ਮੱਧ ਬਿੰਦੂ। B D ਦਾ ਮੱਧ ਬਿੰਦੂ ਵੀ O ਹੋਏਗਾ ਤੇ A C ਦਾ ਮੱਧ ਬਿੰਦੂ ਵੀ O ਹੋਏਗਾ। ਹੁਣ ਇਸੀ ਗੱਲ ਨੂੰ ਅਸੀਂ ਵਰਤਣਾ ਹੈ। ਆਓ ਦੇਖੋ, ਹੁਣ ਅਸੀਂ ਇਹ ਵਾਲਾ ਸੂਤਰ, ਮੱਧ ਬਿੰਦੂ ਵਾਲਾ ਸੂਤਰ ਜਿਹੜਾ ਹੈ ਉਹ ਵਰਤਾਂਗੇ। ਅਸੀਂ ਜਾਣਦੇ ਹਾਂ ਕਿ ਬਿੰਦੂਆਂ x ਇੱਕ y ਇੱਕ ਅਤੇ x ਦੋ y ਦੋ ਨੂੰ ਮਿਲਾਉਣ ਵਾਲੇ ਰੇਖਾ ਖੰਡ ਦੇ ਮੱਧ ਬਿੰਦੂ ਦੇ ਨਿਰਦੇਸ਼ ਅੰਕ ਹਨ ਇਸ ਤਰ੍ਹਾਂ: x ਇੱਕ ਜਮ੍ਹਾਂ x ਦੋ ਬਟਾ ਦੋ, y ਇੱਕ ਜਮ੍ਹਾਂ y ਬਟਾ y ਦੋ ਬਟਾ ਦੋ। ਇਹ ਹੁੰਦੇ ਨੇ ਮੱਧ ਬਿੰਦੂ ਦੇ ਨਿਰਦੇਸ਼ ਅੰਕ। ਹੁਣ A C ਦਾ ਮੱਧ ਬਿੰਦੂ ਬਰਾਬਰ B D ਦਾ ਮੱਧ ਬਿੰਦੂ। ਹੁਣ A C ਦਾ ਮੱਧ ਬਿੰਦੂ ਦੇ ਨਿਰਦੇਸ਼ ਅੰਕ ਕਿਹੜੇ ਹੋਣਗੇ? ਇੱਕ ਜਮ੍ਹਾਂ x, ਇੱਕ ਜਮ੍ਹਾਂ x ਬਟਾ ਦੋ ਤੇ ਦੋ ਜਮ੍ਹਾਂ ਛੇ, ਦੋ ਜਮ੍ਹਾਂ ਛੇ ਬਟਾ ਦੋ। ਇਹ ਹੋ ਗਿਆ A C ਦਾ ਮੱਧ ਬਿੰਦੂ। ਹੁਣ B D ਦਾ ਮੱਧ ਬਿੰਦੂ ਲਵਾਂਗੇ। B D ਦਾ ਮੱਧ ਬਿੰਦੂ ਚਾਰ ਜਮ੍ਹਾਂ ਤਿੰਨ, ਚਾਰ ਜਮ੍ਹਾਂ ਤਿੰਨ ਬਟਾ ਦੋ ਅਤੇ y ਜਮ੍ਹਾਂ ਪੰਜ, y ਜਮ੍ਹਾਂ ਪੰਜ ਬਟਾ ਦੋ। ਠੀਕ ਹੈ ਜੀ। ਤੇ ਹੁਣ ਹੋ ਗਿਆ ਇੱਕ ਜਮ੍ਹਾਂ x ਬਟਾ ਦੋ ਤੇ ਦੋ ਜਮ੍ਹਾਂ ਛੇ ਅੱਠ, ਅੱਠ ਬਟਾ ਦੋ, ਚਾਰ ਜਮ੍ਹਾਂ ਤਿੰਨ ਸੱਤ, ਸੱਤ ਬਟਾ ਦੋ ਤੇ y ਜਮ੍ਹਾਂ ਪੰਜ ਬਟਾ ਦੋ। ਠੀਕ ਹੈ ਜੀ, ਇਹ ਬਰਾਬਰ ਹੈਗੇ ਨੇ ਦੋਨੋਂ। ਹੁਣ ਇਹ ਗੱਲ ਫੇਰ ਲਿਖ ਦਿੱਤੀ ਲੜੀ ਜੋੜਨ ਲਈ। ਤੇ ਹੁਣ ਅਸੀਂ ਕੀ ਕਰਾਂਗੇ? ਜਦੋਂ ਇੱਦਾਂ ਬੱਚਿਓ ਇੱਕ ਇੱਕ ਸੈੱਟ ਨਿਰਦੇਸ਼ ਅੰਕ ਦਾ ਦੂਜੇ ਨਿਰਦੇਸ਼ ਅੰਕਾਂ ਦੇ ਸੈੱਟ ਦੇ ਬਰਾਬਰ ਹੋਵੇ ਤੇ ਫਿਰ ਇਹ x ਵਾਲਾ ਪਾਸਾ x ਦੇ ਬਰਾਬਰ ਹੁੰਦਾ ਹੈ, y ਵਾਲਾ ਪਾਸਾ y ਦੇ ਬਰਾਬਰ ਹੁੰਦਾ ਹੈ। ਸੋ ਦੋਨੋਂ ਪਾਸੇ ਸੰਗਤ ਨਿਰਦੇਸ਼ ਅੰਕਾਂ ਦੀ ਤੁਲਨਾ ਕਰਕੇ ਪ੍ਰਾਪਤ ਹੁੰਦਾ ਹੈ ਇੱਕ ਜਮ੍ਹਾਂ x ਬਟਾ ਦੋ ਬਰਾਬਰ ਸੱਠ ਬਟਾ ਦੋ ਅਤੇ ਅੱਠ ਬਟਾ ਦੋ ਬਰਾਬਰ y ਜਮ੍ਹਾਂ ਪੰਜ ਬਟਾ ਦੋ। ਠੀਕ ਹੈ। ਹੁਣ ਬੱਚਿਓ ਦੇਖੋ, ਇਹ ਤੇ ਸੌਖਾ ਹੀ ਹੈ। ਇਹ ਦੇਖੋ, ਦੋ ਦੇ ਨਾਲ ਦੋ ਕੱਟ ਗਿਆ ਸਾਡਾ, ਇਹ ਦੋ ਦੇ ਨਾਲ ਇਹ ਦੋ ਕੱਟ ਗਿਆ ਤੇ ਇਹ ਦੋ ਦੇ ਨਾਲ ਇਹ ਇਹ ਵਾਲਾ ਦੋ ਕੱਟ ਗਿਆ ਤੇ ਸਾਡੇ ਕੋਲ ਕੀ ਬਚ ਗਿਆ ਬੱਚਿਓ? ਇਕੱਲਾ ਇੱਕ ਜਮ੍ਹਾਂ x ਬਟਾ ਬਰਾਬਰ ਸੱਤ ਤੇ ਅੱਠ ਬਰਾਬਰ y ਜਮ੍ਹਾਂ ਪੰਜ। ਠੀਕ ਹੈ ਜੀ। ਹੁਣ x ਬਰਾਬਰ ਕੀ ਹੋ ਜਾਏਗਾ? ਇਹ ਕਿੱਥੇ ਚਲਾ ਜਾਓ, ਸੱਤ ਘਟਾ ਇੱਕ ਹੋ ਗਿਆ ਤੇ y ਜਮ੍ਹਾਂ ਪੰਜ ਬਰਾਬਰ ਅੱਠ ਹੈਗਾ ਤੇ y ਬਰਾਬਰ ਕਿਹਦੇ ਹੋ ਗਿਆ? ਅੱਠ ਇੱਥੇ ਆ ਜਾਏਗਾ। ਠੀਕ ਹੈ, ਨਹੀਂ ਠੀਕ ਹੈ ਨਾ? ਸੋ ਆ ਜਾਏਗਾ, ਨਹੀਂ ਇਹ ਪੰਜ ਇੱਥੇ ਆ ਜਾਏਗਾ। ਸੋ ਅੱਠ ਘਟਾ ਪੰਜ, ਠੀਕ ਹੈ। ਸੋ ਸੱਤ ਚੋਂ ਇੱਕ ਗਿਆ ਛੇ, x ਬਰਾਬਰ ਛੇ ਆ ਗਿਆ ਤੇ ਅੱਠ ਚੋਂ ਪੰਜ ਗਿਆ ਤਿੰਨ ਤੇ y ਬਰਾਬਰ ਤਿੰਨ ਆ ਗਿਆ। ਸੋ x ਔਰ y ਦਾ ਮੁੱਲ ਪਤਾ ਕਰਨ ਲਈ ਉਹਨਾਂ ਨੇ ਕਿਹਾ ਸੀਗਾ ਤੇ ਅਸੀਂ ਪਤਾ ਲਗਾਤਾ x ਬਰਾਬਰ ਛੇ, y ਬਰਾਬਰ ਤਿੰਨ। ਹੁਣ ਅਗਲਾ ਸਵਾਲ ਦੇਖੀਏ ਬੱਚੇ। ਬੜੇ ਵਧੀਆ ਇਹ ਦੋਨੋਂ ਸਵਾਲ ਸੀਗੇ। ਇਹਨਾਂ ਨੇ ਕੀ ਕੀਤਾ ਹੈ? ਜਿਹੜੀ ਜਿਓਮੈਟਰੀ ਹੈ, ਰੇਖਾ ਗਣਿਤ ਹੈਗਾ, ਉਹਨੂੰ ਇਹ ਨਿਰਦੇਸ਼ ਅੰਕ ਜਿਮਾਇਤੀ ਦੇ ਨਾਲ ਜੋੜ ਦਿੱਤਾ। ਹੁਣ ਇੱਥੇ ਦੇਖੋ, ਚੱਕਰ ਦੀ ਵਰਤੋਂ ਕਰਦੇ ਨੇ ਲੋਕੀ। ਇਹ ਦੇਖੋ, ਬਿੰਦੂ A ਦੇ ਨਿਰਦੇਸ਼ ਅੰਕ ਪਤਾ ਕਰੋ ਜਿੱਥੇ A B ਇੱਕ ਚੱਕਰ ਦਾ ਵਿਆਸ ਹੈ।
ਮਤਲਬ ਕਿ ਵਿਆਸ ਦਾ ਇੱਕ ਸਿਰਾ ਜਿਹੜਾ ਹੈ ਉਹਦੇ ਬਿੰਦੂ ਦੇ ਅਸੀਂ ਨਿਰਦੇਸ਼ ਅੰਕ ਪਤਾ ਕਰਨੇ ਨੇ, ਜਿਸ ਦਾ ਕੇਂਦਰ ਦੇਤਾ ਦੋ ਘਟਾਓ ਤਿੰਨ ਹੈ ਅਤੇ B ਭਾਵ ਵਿਆਸ ਦਾ ਦੂਜਾ ਜਿਹੜਾ ਸਿਰਾ ਹੈ B ਹੈ, ਉਹਦੇ ਨਿਰਦੇਸ਼ ਅੰਕ ਇੱਕ ਚਾਰ ਹਨ। ਸੋ ਬੱਚਿਓ ਚੱਕਰ ਬਣਾ ਲਵੋ, ਉਹਨਾਂ ਕੰਮ ਸਪਸ਼ਟ ਹੋ ਜਾਏਗਾ, ਗੱਲ ਸਪਸ਼ਟ ਹੋ ਜਾਏਗੀ, ਸਵਾਲ ਕਲੀਅਰ ਹੋ ਜਾਏਗਾ। ਸੋ ਚੱਕਰ ਬਣਾ ਲਿਆ, ਇਹ ਆ ਗਿਆ ਵਿਆਸ, B ਦੇ ਨਿਰਦੇਸ਼ ਅੰਕ ਇੱਕ ਚਾਰ ਹਨ ਤੇ A ਦੇ ਪਤਾ ਕਰਨੇ ਨੇ ਅਸੀਂ ਐਕਸ ਵਾਈ ਮੰਨ ਲਏ, ਤੇ C ਜਿਹੜਾ ਹੈ ਬੱਚੋ ਕੇਂਦਰ ਦੇ ਇਹਨਾਂ ਨੇ ਨਿਰਦੇਸ਼ ਅੰਕ ਦੋ ਘਟਾਓ ਤਿੰਨ ਦਿੱਤੇ ਨੇ। ਹੁਣ ਅਸੀਂ ਇਹਦਾ ਥੋੜ੍ਹਾ ਆਪਣਾ ਇਹਦੀ ਭੂਮਿਕਾ ਤਿਆਰ ਕਰਦੇ ਹਾਂ। ਅਸੀਂ ਜਾਣਦੇ ਹਾਂ ਕਿ ਚੱਕਰ ਦੇ ਕਿਸੇ ਵੀ ਵਿਆਸ ਦਾ ਮੱਧ ਬਿੰਦੂ ਚੱਕਰ ਦਾ ਕੇਂਦਰ ਹੁੰਦਾ ਹੈ। ਹੁਣ ਇਹ ਤੱਥ ਹੈਗਾ, ਇਸੇ ਗੱਲ ਨੂੰ ਅਸੀਂ ਵਰਤਾਂਗੇ। ਵਿਆਸ ਦਾ ਮੱਧ ਬਿੰਦੂ ਕਿਹਦੇ ਬਰਾਬਰ ਹੈ? ਕਿ ਚੱਕਰ ਦੇ ਕੇਂਦਰ ਦੇ ਬਰਾਬਰ ਹੈ। ਹੁਣ ਚਿੱਤਰ ਵਿੱਚ A B ਕੇਂਦਰ C ਵਾਲੇ ਚੱਕਰ ਦਾ ਵਿਆਸ ਹੈ। ਸੋ ਨਿਰਦੇਸ਼ C ਦੇ ਨਿਰਦੇਸ਼ ਅੰਕ ਹੈਗੇ ਨੇ ਦੋ ਘਟਾਓ ਤਿੰਨ ਅਤੇ B ਦੇ ਨਿਰਦੇਸ਼ ਅੰਕ ਹਨ ਇੱਕ ਚਾਰ, ਇਹ ਦਿੱਤਾ ਹੋਇਆ ਹੈ। ਹੁਣ ਮੰਨ ਲਓ A ਦੇ ਨਿਰਦੇਸ਼ ਅੰਕ ਹੈਗੇ ਨੇ ਐਕਸ ਵਾਈ। ਹੁਣ C ਵਿਆਸ A B ਦਾ ਮੱਧ ਬਿੰਦੂ ਹੈ। C ਜਿਹੜਾ ਹੈ ਇਹਦੇ ਨਿਰਦੇਸ਼ ਅੰਕ ਵੀ ਦਿੱਤੇ ਨੇ ਤੇ ਦੂਜੀ ਗੱਲ ਅਸੀਂ ਵਰਤਾਂਗੇ, ਬਰਾਬਰ ਕਰਾਂਗੇ ਇਹਦੇ A B ਦਾ ਮੱਧ ਬਿੰਦੂ ਹੈ। ਅਸੀਂ ਜਾਣਦੇ ਹਾਂ ਕਿ ਬਿੰਦੂਆਂ ਐਕਸ ਇੱਕ, ਵਾਈ ਇੱਕ ਅਤੇ ਐਕਸ ਦੋ, ਵਾਈ ਦੋ ਨੂੰ ਮਿਲਾਉਣ ਵਾਲੇ ਰੇਖਾ ਖੰਡ ਦੇ ਮੱਧ ਬਿੰਦੂ ਦੇ ਨਿਰਦੇਸ਼ ਅੰਕ ਇਸ ਤਰ੍ਹਾਂ ਹੁੰਦੇ ਨੇ: ਐਕਸ ਇੱਕ ਜਮ੍ਹਾਂ ਐਕਸ ਦੋ ਬਟਾ ਦੋ, ਵਾਈ ਇੱਕ ਜਮ੍ਹਾਂ ਵਾਈ ਬਟਾ ਵਾਈ ਦੋ ਬਟਾ ਦੋ। ਹੁਣ A B ਦਾ ਮੱਧ ਬਿੰਦੂ ਬਰਾਬਰ C ਦੇ ਨਿਰਦੇਸ਼ ਅੰਕ। ਸੋ A B ਦਾ ਮੱਧ ਬਿੰਦੂ ਕੀ ਹੋ ਜਾਏਗਾ? X ਜਮ੍ਹਾਂ ਇੱਕ ਬਟਾ ਦੋ, X ਜਮ੍ਹਾਂ ਇੱਕ ਬਟਾ ਦੋ ਤੇ Y ਜਮ੍ਹਾਂ ਚਾਰ, Y ਜਮ੍ਹਾਂ ਚਾਰ ਬਟਾ ਦੋ ਬਰਾਬਰ ਇਹ ਇਹਦੇ ਨਿਰਦੇਸ਼ ਅੰਕ ਦੇ ਬਰਾਬਰ ਹੋਣਗੇ ਤੇ ਇਹ ਦਿੱਤਾ ਹੋਇਆ ਸਾਨੂੰ ਦੋ ਘਟਾਓ ਤਿੰਨ। ਹੁਣ ਦੋਨੋਂ ਪਾਸੇ ਸੰਗਤ ਨਿਰਦੇਸ਼ ਅੰਕਾਂ ਦੀ ਤੁਲਨਾ ਕਰਕੇ ਪ੍ਰਾਪਤ ਹੁੰਦਾ ਹੈ, ਭਾਵ ਦੋ ਨੂੰ ਇਹਦੇ ਬਰਾਬਰ ਕਰ ਦਾਂਗੇ ਤੇ ਘਟਾਓ ਤਿੰਨ ਨੂੰ ਇਹਦੇ ਬਰਾਬਰ ਕਰ ਦਾਂਗੇ। ਲਓ ਜੀ, ਅਹਿਮ ਗੱਲ ਮੈਂ ਫਿਰ ਲਿਖ ਦਿੱਤੀ ਪਿਛਲੀ ਸਲਾਈਡ ਦੀ, ਇੱਥੇ ਅਖੀਰਲੀ ਗੱਲ ਜੋੜਨ ਲਈ ਦੋਨੋਂ ਪਾਸੇ ਸੰਗਤ ਨਿਰਦੇਸ਼ ਅੰਕਾਂ ਦੀ ਤੁਲਨਾ ਕਰਕੇ ਪ੍ਰਾਪਤ ਹੁੰਦਾ ਹੈ x ਜਮ੍ਹਾਂ ਇੱਕ ਹੈ ਜਿਹੜਾ ਬਰਾਬਰ ਦੋ ਅਤੇ y ਜਮ੍ਹਾਂ ਚਾਰ ਬਟਾ ਦੋ ਬਰਾਬਰ ਘਟਾਓ ਤਿੰਨ। ਸੋ ਤਿਰਛਾ ਗੁਣਨਫਲ ਕੀਤਾ, ਦੋ ਦੂਣੀ ਚਾਰ, x ਜਮ੍ਹਾਂ ਇੱਕ ਬਰਾਬਰ ਚਾਰ, ਦੋ ਗੁਣਾ ਘਟਾਓ ਤਿੰਨ, ਦੋ ਤੀਆ ਛੇ ਘਟਾਓ ਛੇ ਆ ਗਿਆ, y ਜਮ੍ਹਾਂ ਚਾਰ ਬਰਾਬਰ ਛੇ ਤੇ x ਬਰਾਬਰ ਹੋ ਗਿਆ ਇੱਕ ਇੱਥੇ ਆ ਗਿਆ, ਚਾਰ ਘਟਾਓ ਇੱਕ ਬਣ ਗਿਆ, ਚਾਰ ਇੱਥੇ ਆ ਗਿਆ, ਘਟਾਓ ਚਾਰ ਬਣ ਗਿਆ। ਸੋ ਚਾਰ ਚ ਗਿਆ ਤਿੰਨ, x ਬਰਾਬਰ ਤਿੰਨ, y ਬਰਾਬਰ ਹੈ ਘਟਾਓ ਛੇ ਤੇ ਘਟਾਓ ਚਾਰ ਬਣ ਗਿਆ ਘਟਾਓ ਦਸ। ਸੋ y ਬਰਾਬਰ ਘਟਾਓ ਦਸ। ਇਸ ਤਰ੍ਹਾਂ ਹੁਣ ਸਾਡਾ x y ਆ ਗਿਆ। ਸੋ ਜਿਹੜਾ ਦੂਜਾ ਵਿਆਸ ਦਾ ਜਿਹੜਾ ਦੂਜਾ ਸਿਰਾ ਸੀ ਬਿੰਦੂ A, ਇਸ ਤਰ੍ਹਾਂ ਬਿੰਦੂ A ਦੇ ਨਿਰਦੇਸ਼ ਅੰਕ ਹਨ ਤਿੰਨ ਅਤੇ ਘਟਾਓ ਦਸ ਜਾਂ ਰਿਣਾਤਮਕ ਦਸ। ਸੋ ਕਿੰਨਾ ਸੌਖਾ ਬੱਚਿਓ। ਜੇ ਸਾਨੂੰ ਤੱਥਾਂ ਦਾ ਪਤਾ ਹੋਵੇ, ਸਿਧਾਂਤਾਂ ਦਾ ਪਤਾ ਹੋਵੇ ਤੇ ਕਨਸੈਪਟ ਦਾ ਪਤਾ ਹੋਵੇ ਤੇ ਸਵਾਲ ਹੱਲ ਕਰਨ ਵਿੱਚ ਕੋਈ ਵੀ ਸਮੱਸਿਆ ਨਹੀਂ ਆਉਂਦੀ। ਇਸ ਕਰਕੇ ਅਸੀਂ ਇਹ ਨਹੀਂ ਸੋਚਣਾ ਜਿਹੜਾ ਅੱਠਵੀਂ ਦਾ ਪੜ੍ਹਿਆ ਉਹਨਾਂ ਨੂੰ ਭੁੱਲ ਜਾਓ। ਅੱਠਵੀਂ ਦੀਆਂ ਪੜ੍ਹੀਆਂ ਹੋਈਆਂ ਗੱਲਾਂ ਦੀ ਗੱਲਾਂ ਦੀ ਵਰਤੋਂ ਜਿਹੜੀ ਹੈ ਉਹ ਦੇਖੋ ਹੁਣ ਇੱਥੇ ਹੁੰਦੀ ਪਈ ਹੈ। ਸਮਾਂਤਰ ਚਤੁਰਭੁਜ ਦਾ ਦੇਖੋ ਅਸੀਂ ਇਹ 'ਚ ਨਹੀਂ ਹੈਗਾ, ਦਸਵੀਂ 'ਚ ਕੋਈ ਆਪਣਾ ਇਹ ਚੈਪਟਰ ਨਹੀਂ ਹੈਗਾ, ਅਧਿਆਇ ਨਹੀਂ ਹੈਗਾ। ਇਹ ਸਾਰੀ ਗੱਲਾਂ ਅਸੀਂ ਅੱਠਵੀਂ ਵਿੱਚ ਪੜ੍ਹੀਆਂ, ਸਮਾਂਤਰ ਚਤੁਰਭੁਜ ਦੀਆਂ ਜਾਂ ਸਮਚਤੁਰਭੁਜ ਦੀਆਂ ਜਾਂ ਵਰਗ ਦੀਆਂ ਜਾਂ ਆਇਤ ਦੀਆਂ, ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਸਾਨੂੰ ਪਤਾ ਹਮੇਸ਼ਾ ਹੋਣੀਆਂ ਚਾਹੀਦੀਆਂ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।